ਬਰਿੰਦਰਮੀਤ ਸਿੰਘ ਪਾਹੜਾ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਜਿੰਦਾਬਾਦ। ਗੁਰਦਾਸਪੁਰ ਦੇ ਲੋਕ ਜਿੰਦਾਬਾਦ। ਗੁਰਦਾਸਪੁਰ ਦੇ ਲੋਕ ਜਿੰਦਾਬਾਦ। ਰਾਮਗੜ੍ਹੀਆ ਸਭਾ ਜਿੰਦਾਬਾਦ।
ਆਪਣੀ ਮਰਜ਼ੀ ਨਾਲ ਇਨਕਰੋਚਮੈਂਟਾਂ ਹਟਾ ਰਹੇ ਆ ਵੀ ਟ੍ਰੈਫਿਕ ਜਾਮ ਲੱਗਦੇ ਆ, ਉਹਨਾਂ ਦੇ ਕਾਰੋਬਾਰ ਡਿਸਟਰਬ ਹੋਏ ਆ, ਗਾਹਕ ਆਉਂਦਾ ਖਲੋਂਦਾ ਕੋਈ ਨਹੀਂ, ਕਿਉਂਕਿ ਪਿੱਛੋਂ ਟੀ ਟੀ ਜਦੋਂ ਵੱਜਦੀਆਂ ਤੇ ਹਾਰਨ, ਤੇ ਉਹ ਆਪਣੀ ਇਨਕਰੋਚਮੈਂਟ ਜਿਹੜੇ ਸ਼ੈੱਡ ਵਧਾਏ ਆ, ਥੜੇ ਵਧਾਏ, ਉਹ ਪਿੱਛੇ ਕਰ ਰਹੇ ਆ। ਤੇ ਮੈਂ ਇੱਥੇ ਰੁਕਿਆ, ਬਟਾਲੇ ਤੋਂ ਆਇਆ ਤਾਂ ਆਣ ਕੇ ਧੰਨਵਾਦ ਕਰਨ ਲਈ ਵੀ ਬਹੁਤ ਤੁਹਾਡਾ ਧੰਨਵਾਦ। ਤੇ ਬਾਕੀ ਵੀ ਅਪੀਲ ਕੀਤੀ ਵੀ ਸ਼ਹਿਰ ਵਾਸੀਆਂ ਨੇ ਇਹਨਾਂ ਵੱਲ ਵੇਖ ਕੇ ਬਾਕੀ ਵੀ ਲੋਕ ਸਮਝਣ ਤੇ ਆਪਣੀਆਂ ਦੁਕਾਨਾਂ ਦੇ ਜਿਹੜੀ ਇਨਕਰੋਚਮੈਂਟ ਕੀਤੀ ਆ ਉਹਨਾਂ ਨੂੰ ਨਾ ਕਰਨ ਤੇ ਸ਼ਹਿਰ ਦੇ ਜਿਹੜਾ ਕਾਰੋਬਾਰ ਡਿਸਟਰਬ ਹੋ ਰਿਹਾ ਸਾਰੇ ਦੁਕਾਨਦਾਰ ਭਰਾਵਾਂ ਦਾ, ਉਹਨਾਂ ਦੇ ਵਾਸਤੇ ਹੀ ਇਹ ਬੇਨਤੀ ਕਰਨੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਧੰਨਵਾਦ ਕਰਨ ਲਈ ਰੁਕਿਆ। ਉਨੀ ਦੇਰ ਨੂੰ ਇੱਥੇ ਵੱਡੀ ਬੱਸ ਭਰ ਕੇ ਪੁਲਿਸ ਦੀ, ਪੰਜ ਸੱਤ ਵੱਡੀਆਂ ਗੱਡੀਆਂ, ਡੀਐਸਪੀ ਸਾਹਿਬ, ਪਤਾ ਨਹੀਂ ਕੌਣ ਕੌਣ ਇੱਥੇ ਆ ਗਿਆ। ਕਹਿੰਦੇ ਹਾਏ ਹਾਏ ਹਾਏ, ਕੰਮ ਹੋ ਗਿਆ, ਕੰਮ ਹੋ ਗਿਆ। ਮੈਂ ਕਿਹਾ ਪਤਾ ਨਹੀਂ ਕਿਹਦਾ ਕੰਮ ਹੋ ਗਿਆ, ਉਹਦਾ ਤੇ ਕਦੋਂ ਦਾ ਕੰਮ ਹੋ ਗਿਆ, ਕਈ ਸਾਲ ਹੋ ਗਏ ਉਹਦਾ ਕੰਮ ਹੋਏ ਨੂੰ, ਹੈਂ, ਜਿਹਦੇ ਆਖੇ ਆਉਂਦੇ ਨੇ। ਤੇ ਸੋ ਇਸ ਕਰਕੇ ਮੈਨੂੰ ਤੇ ਸਮਝ ਨਹੀਂ ਆਈ ਵੀ ਹੋਇਆ ਕੀ ਆ। ਹੁਣ ਆਏ ਆ ਇੱਥੇ ਡੀਐਸਪੀ ਸਾਹਿਬ ਤੇ ਸਾਰੀ ਪੁਲਿਸ, ਮੈਂ ਕਿਹਾ ਦੱਸੋ ਵੀ ਕੀ ਹੋਇਆ, ਤੇ ਹੁਣ ਪਰੇ ਨੂੰ ਜਾਂਦੇ ਆ, ਕਹਿੰਦੇ ਹੋਇਆ ਤੇ ਕੱਖ ਵੀ ਨਹੀਂ, ਹੋਇਆ ਤੇ ਕੱਖ ਵੀ ਨਹੀਂ ਕਹਿੰਦੇ। ਤੇ ਫਿਰ ਮੈਂ ਕਿਹਾ ਦੌੜਦੇ ਕਿਉਂ ਹੁੰਦੇ ਜੇ? ਉਹ ਮੇਰੀ ਗੱਲ ਨਹੀਂ ਯਾਰ ਸਮਝ ਆ ਰਹੀ ਵੀ ਅਸੀਂ ਆਹ ਇਨਕਰੋਚਮੈਂਟ ਦਿਖਾਇਓ ਯਾਰ ਵੀ ਆਹ ਲੋਕ ਇਨਕਰੋਚਮੈਂਟ ਆਪਣੀ ਮਰਜ਼ੀ ਨਾਲ ਪਰੇ ਕਰ ਰਹੇ ਆ। ਦੱਸੋ ਵੀ ਇਹ ਪੁਲਿਸ ਦਾ ਕੰਮ ਆ ਜਿਹੜਾ ਅਸੀਂ ਕਰਵਾ ਰਹੇ ਹਾਂ ਹੱਥ ਜੋੜ ਕੇ। ਇਹ ਵੀ ਇਸ ਕਰਕੇ ਕਰ ਰਹੇ ਆ ਲੋਕ ਕਿਉਂਕਿ ਪਿਆਰ ਕਰਦੇ ਆ ਮੇਰੇ ਨਾਲ, ਮੇਰੀ ਰਿਸਪੈਕਟ ਕਰਦੇ, ਮੈਂ ਇਹਨਾਂ ਦੀ ਰਿਸਪੈਕਟ ਕਰਦਾ ਆ, ਨਹੀਂ ਤਾਂ ਕੋਈ ਇੰਚ ਨਹੀਂ ਛੱਡਦਾ ਜਗ੍ਹਾ। ਔਰ ਇਹਨਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਨੂੰ, ਇਹ ਕਰ ਰਹੇ ਆ, ਉਧਰੋਂ ਵੀ ਅਸੀਂ ਚੌਂਕ ਖੁੱਲਾ ਕਰ ਰਹੇ ਆ, ਇਧਰੋਂ ਵੀ ਖੁੱਲਾ ਕਰ ਰਹੇ ਆ ਚੌਂਕ, ਵੀ ਸਲਿੱਪ ਰੋਡਸ ਬਣ ਜਾਣ, ਜਿਹੜੀ ਟ੍ਰੈਫਿਕ ਆ ਉਹ ਅੱਧੀ ਅੱਧੀ ਰਹਿ ਜੇ। ਜਿਹਨੇ ਸੰਗਲਪੁਰੇ ਰੋਡ ਨੂੰ ਸ਼ਹਿਰੋਂ ਜਾਣਾ, ਉਹ ਪਿੱਛੋਂ ਹੀ ਉਸ ਰੋਡ ਦੇ ਵਿੱਚ ਸਲਿੱਪ ਰੋਡ 'ਚ ਜਾਵੇ ਤੇ ਇੱਧਰ ਨੂੰ ਮੁੜ ਜੇ, ਤੇ ਜਿਹੜਾ ਸਿੱਧਾ ਜਾਣਾ ਉਹ ਸਿੱਧਾ ਆ ਜਾਏ। ਆਟੋਮੈਟਿਕਲੀ ਟ੍ਰੈਫਿਕ ਜਿਹੜੀ ਆ ਉਹਦਾ ਜਿਹੜਾ ਬੋਝ ਆ ਉਹ ਚੌਂਕ ਤੇ ਘਟ ਜਾਏਗਾ। ਪਰ ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ, ਜਿਹੜੀ ਜ਼ਿੰਮੇਵਾਰੀ ਮੈਂ ਤੇ ਮੇਰਾ ਬ੍ਰਦਰ ਬਲਜੀਤ ਪਾਹੜਾ ਨਿਭਾ ਰਿਹਾ। ਤੇ ਅੱਜ ਇਹ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਆ। ਇਹ ਕੰਮ ਏਡੀਸੀ ਸਾਹਿਬ ਦਾ, ਇਹ ਕੰਮ ਡੀਸੀ ਸਾਹਿਬ ਦਾ ਵੇਖਣਾ ਵੀ ਸ਼ਹਿਰ ਦੀ ਸਾਰੀ ਆਈ। ਵੇਖੋ, ਅਸੀਂ ਵੀ ਆਪਦੇ ਘਰਾਂ 'ਚ ਰਾਜੀ ਸੁਖੀ ਆ, ਡੀਸੀ ਸਾਹਿਬ, ਏਡੀਸੀ, ਐਸਡੀਐਮ ਵੀ ਰਾਜੀ ਸੁਖੀ ਨੇ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ, ਉਹਨਾਂ ਦਾ ਤੇ ਹੂਟਰ ਵੱਜਣਾ ਸਾਡੀਆਂ ਗੱਡੀਆਂ ਦਾ, ਅਸੀਂ ਤੇ ਲੰਘ ਜਾਂਦੇ ਆ। ਜਿਹੜੇ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਨੇ, ਜਿਨ੍ਹਾਂ ਦੇ ਅਗਾੜੀ ਕਿਲੋਮੀਟਰ ਜਾਮ ਲੱਗੇ ਨੇ, ਜਿਨ੍ਹਾਂ ਨੂੰ ਪੁੱਛਦਾ ਹੀ ਕੋਈ ਨਹੀਂ ਪੁਲਿਸ ਵਾਲਾ, ਉਹ ਕਿੱਥੇ ਜਾਣ? ਉਹਨਾਂ ਸ਼ਾਮ ਨੂੰ ਆਪਦੇ ਕਮਾਈ ਕਰਕੇ ਉਹੀ ਬੱਚਿਆਂ ਨੂੰ ਖਵਾਉਣੀ, ਉਹੀ ਰੋਟੀ ਕਮਾਈ ਕਰਨੀ ਆ, ਉਹ ਪੁੱਛਦਾ ਹੀ ਨਹੀਂ ਯਾਰ ਸ਼ਹਿਰ ਦੇ ਵਿੱਚ।
ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਨਹੀਂ, ਕੰਮ ਕੋਈ ਲਾਇਆ ਹੀ ਨਹੀਂ ਤੇ ਰੋਕਣਾ ਕੀ ਆ? ਉਹ ਇੱਕੋ ਹੀ ਤੇ ਹੈਗਾ ਬੰਦਾ, ਉਹਨੇ ਕਹਿਤਾ ਹੋਣਾ ਵੀ ਕੰਮ ਲੱਗ ਗਿਆ ਕੰਮ। ਇੱਥੇ ਆ ਕੇ ਮੈਂ ਦੱਸੋ ਕਿੱਥੇ ਲੱਗਾ, ਉਹ ਹੱਸ ਕੇ ਪਰੇ ਨੂੰ ਚੱਲ ਗਿਆ।
ਕੋਈ ਨਹੀਂ, ਤੁਹਾਡਾ ਪਰਸਨਲ।
ਕਹਿੰਦੇ ਇਹ ਤੁਹਾਡਾ ਪਰਸਨਲ, ਇਹ ਕਰ ਸਕਦੇ ਹੋ। ਸੋ ਇਸ ਕਰਕੇ ਇਹ ਤੇ ਦੌੜੇ ਆਉਂਦੇ ਪੁਲਿਸ ਵਾਲੇ, ਮਤਲਬ ਇੱਥੇ ਦੇ ਮੁੱਖ ਮੰਤਰੀ ਸਾਹਿਬ ਵੀ ਨੂੰ ਪਤਾ ਨਹੀਂ ਵੀ ਪੰਜਾਬ ਕਿੱਥੇ ਚੱਲਣ ਡਿਆ। ਪੁਲਿਸ ਵੀ ਵਿਚਾਰੀ ਉਦਾਂ ਦੀ ਹੋ ਗਈ ਆ ਵੀ ਜਿਹੜਾ ਮਾੜਾ ਜਿਹਾ ਹਾਂਜੀ।
ਬਾਰੇ ਕੀ ਪਲਾਨ ਹੈ ਅਗਲਾ? ਚੌਂਕ ਬਾਰੇ ਕੀ ਪਲਾਨ ਹੈ ਅਗਲਾ, ਇਹ ਜਿਹੜਾ ਭਾਈ ਲਾਲੋ ਚੌਂਕ ਹੈ?
ਦੇਖੋ, ਅਸੀਂ ਸਰਕਲ ਬਣਾ ਦਿੱਤਾ। ਏਡੀਸੀ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਇਹਨੂੰ ਅਸੀਂ, ਉਹਨਾਂ ਨੇ ਸਾਨੂੰ ਕੋਈ ਟੈਕਨੀਕਲੀ ਚਿੱਠੀਆਂ ਕੱਢੀਆਂ ਵੀ ਇੱਕ ਦੋ, ਉਹਨਾਂ ਦਾ ਜਵਾਬ ਦੇ ਦਾਂਗੇ। ਔਰ ਉਹਦੇ ਕਰਕੇ ਜੋ ਟੈਕਨੀਕਲੀ ਉਹ ਸਾਰੇ ਅਸੀਂ ਨੋਰਮਸ ਪੂਰੇ ਕਰਦੇ ਹਾਂ, that is why we have a NOC also. ਸਾਡੇ ਕੋਲ ਐਨਓਸੀ ਵੀ ਹੈਗੀ ਆ। ਸੋ ਉਹ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਾਂਗੇ। ਆਪਾਂ ਨਿਊਸੈਂਸ ਕ੍ਰੀਏਟ ਹਰ ਚੀਜ਼ ਤੇ ਨਹੀਂ ਕਰਨਾ ਚਾਹੁੰਦੇ ਤੇ ਪਰ ਜੇ ਬਾਰ-ਬਾਰ ਆਹ ਕੰਮ ਵੀ ਕਿਸੇ ਦੇ ਕੰਮ ਨੂੰ ਵੀ ਆ ਕੇ ਡੱਕਣਗੇ, ਫਿਰ ਕਿਤੇ ਨਾ ਕਿਤੇ ਤੇ ਫਿਰ ਪੰਗਾ ਪੈਣਾ ਹੀ ਹੈ।
ਟ੍ਰੈਫਿਕ ਕਾਫੀ ਹੋ ਗਈ ਹੈ ਇੱਥੇ, ਇਹਦੇ ਲਈ ਕੀ ਕਰ ਰਹੇ ਹੋ ਚੌਂਕ 'ਚ? ਮਤਲਬ ਹੋਰ ਕੀ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਹੈ?
ਦੇਖੋ, ਇਹਦੇ ਤੇ ਸਲਿੱਪ ਰੋਡ ਬਣਾਉਣ ਦਾ ਅਸੀਂ ਕਰ ਰਹੇ ਹਾਂ, ਜਿਹੜੇ ਇਨਕਰੋਚਮੈਂਟਾਂ ਪਿੱਛੇ ਹਟਾ ਕੇ ਆਪ ਲੋਕਾਂ ਨੂੰ ਰਿਕੁਐਸਟ ਕੀਤੀ ਹੈ। ਲੋਕ ਅਫੈਕਟਡ ਨੇ, ਲੋਕ ਆਪ ਹੀ ਕਹਿ ਰਹੇ ਆ। ਹੁਣ ਇੱਥੇ ਲੋਕ ਜਿੰਨੇ ਦੁਕਾਨਾਂ ਵਾਲੇ, ਉਹਨਾਂ ਨੂੰ ਪੁੱਛੋ, ਆਪ ਹੀ ਵਿਚਾਰੇ ਕਰ ਰਹੇ ਆ। ਅਜੇ ਕੋਈ ਜ਼ਿਆਦਾ ਕਰਨੀ ਚਾਹੁੰਦੇ ਆ, ਮੈਂ ਨਹੀਂ, ਇੰਨੀ ਕੁ ਨਹੀਂ ਸਰਦਾ, ਇੰਨੀ ਕਰ ਦੋ ਤੁਸੀਂ, ਪਰ ਤੁਹਾਡਾ ਧੰਨਵਾਦ। ਤੋ ਆਹ ਰੇਹੜੀਆਂ ਸੀਗੀਆਂ, ਉਹ ਪਰੇ ਕਰਾਈਆਂ ਨੇ।
ਕੱਲ ਦੀ ਖਬਰ।
ਆ ਸਾਰੇ ਸ਼ਹਿਰ ਦਾ, ਆ ਕੱਲਾ ਭਾਈ ਲਾਲੋ ਚੌਂਕ ਨੂੰ ਛੱਡ ਦਿਓ, ਆ ਕੀ ਆ?
ਦੀ ਖਬਰ।
ਰੋਂਗ ਪਾਰਸਿੰਗ ਕੇ ਜਾਮ, ਟ੍ਰੈਫਿਕ ਪੁਲਿਸ ਕੇ ਪਾਸ ਟੋਵੇ ਵਾਹਨ ਨਹੀਂ, ਚਲਾਨ ਕਾਟ ਹੋ ਰਹੀ ਹੈ ਖਾਨਾ ਪੂਰਤੀ, ਮਤਲਬ ਚਲਾਨ ਕੱਟ ਦੋ।
ਸ਼ਹਿਰ 'ਚ ਕਾਫੀ ਹੈ।
ਆ ਕੀ ਆ? ਆ ਟ੍ਰੈਫਿਕ ਕੀ ਆ?
ਹਨੂੰਮਾਨ ਚੌਂਕ।
ਦੱਸੋ ਮੈਨੂੰ। ਆਹ ਤੇ ਕਿਸੇ ਨੇ ਵੀ ਲਵਾਈ ਆ। ਆ ਕੀ ਆ? ਕਾਹਨੂੰਵਾਨ ਰੋਡ। ਆ ਕੀ ਆ? ਨਗਰ ਕੌਂਸਲ ਵਾਲਾ ਆਫਿਸ। ਆ ਕੀ ਬਣਿਆ ਪਿਆ? GT road. ਸੋ ਇਸ ਕਰਕੇ ਏਡੀਸੀ ਸਾਹਿਬ ਤੇ ਐਸਡੀਐਮ, ਡੀਸੀ ਸਾਹਿਬ ਇਹ ਬਾਹਰ ਨਿਕਲਣ ਕਿਤੇ ਸੜਕਾਂ ਤੇ। ਅਫਸਰ ਨਿਕਲਦੇ ਹੀ ਨਹੀਂ, ਸੁੱਤੇ ਪਏ, ਉਹਨਾਂ ਨੂੰ ਪਤਾ ਸਾਡਾ ਮੁੱਖ ਮੰਤਰੀ ਸੁੱਤਾ।
ਲੋਕ ਇਨਕਰੋਚਮੈਂਟ ਹਟਾ ਰਹੇ ਹੈ, ਇਸ ਤੋਂ ਇਲਾਵਾ ਕੀ ਅਰੇਂਜਮੈਂਟ ਕੀਤੇ ਜਾ ਰਹੇ ਹੈ ਇੱਥੇ ਚੌਂਕ 'ਚ ਹੋਰ?
ਅਸੀਂ ਜਦੋਂ ਕਰਨ ਲੱਗਦੇ ਆ ਤੇ ਮੰਜੇ ਤੋਂ ਬੁੜ੍ਹ ਕੇ ਪੈਂਦੇ ਆ, ਪਤਾ ਨਹੀਂ ਹੁੰਦਾ ਕੀ ਇਹਨਾਂ ਨੂੰ ਵੀ ਅਸੀਂ ਤੇ ਅਜੇ ਸ਼ੁਰੂ ਕਰ ਰਹੇ ਆ ਕੰਮ ਵੀ ਇਨਕਰੋਚਮੈਂਟ ਹਟਾ ਕੇ ਤੇ ਸਲਿੱਪ ਰੋਡ ਬਣਾ ਕੇ ਤੇ ਡਿਵਾਈਡਰ ਬਣਾਈਏ, ਉੱਥੋਂ ਅੰਡਰ ਬ੍ਰਿਜ ਤੋਂ ਵੀ ਸਾਰੇ ਬੰਨੇ ਹੀ, ਤੇ ਸੜਕਾਂ ਚੌੜੀਆਂ ਕਰ ਦਈਏ 150, 150, 200 ਫੁੱਟ ਤੱਕ, ਜਿੱਥੇ ਤੱਕ ਅਸੀਂ ਕਰ ਸਕਦੇ ਹਾਂ। ਜਿਹੜੀ ਸਿੱਧੀ ਟ੍ਰੈਫਿਕ ਆ ਉਹ ਸਿੱਧੀ ਮੂਵ ਕਰੇ ਤੇ ਜਿਹੜੀ ਸਲਿੱਪ ਰੋਡ ਦੇ ਮੂਵ ਕਰਦੀ ਹੈ ਸਲਿੱਪ ਰੋਡ ਨੂੰ ਕਰੇ। ਫਿਰ ਇਹਨੂੰ ਹੌਲੀ ਹੌਲੀ ਅਸੀਂ ਰੈੱਡ ਲਾਈਟ ਦਾ ਇੰਤਜ਼ਾਮ ਕਰਾਂਗੇ ਤੇ ਆਪਣੇ ਆਪ ਹੀ ਯਾਰ ਟ੍ਰੈਫਿਕ ਖਤਮ ਹੋ ਜਾਂਦੀ ਆ। ਪਰ ਹੁਣ ਜਦੋਂ ਪੁੱਛਣ ਵਾਲਾ ਹੀ ਕੋਈ ਨਹੀਂ, ਮਾਂ ਪਿਓ ਹੀ ਨਹੀਂ ਰਹਿ ਗਿਆ, ਪੰਜਾਬ ਦਾ ਹੀ ਮਾਂ ਪਿਓ ਨਹੀਂ ਰਹਿ ਗਿਆ ਤੇ ਗੁਰਦਾਸਪੁਰ ਤੇ ਚੀਜ਼ ਹੀ ਕੋਈ ਨਹੀਂ। ਤੁਸੀਂ ਬਟਾਲੇ ਚੱਲ ਜਾਓ, ਮੈਂ ਹੁਣ ਬਟਾਲਿਓਂ ਆਇਆ, ਉੱਥੇ ਬੁਰਾ ਹਾਲ ਆ ਜਾਮ ਦਾ, ਹਰ ਸ਼ਹਿਰ 'ਚ ਬੁਰਾ ਹਾਲ ਆ, ਕਿਉਂਕਿ ਚੀਫ ਮਿਨਿਸਟਰ ਸਾਹਿਬ ਨੂੰ ਫਿਕਰ ਹੀ ਕੋਈ ਨਹੀਂ ਪੰਜਾਬ ਦਾ। ਕੋਈ ਕੇਰਲਾ ਦੇ ਫਰੰਟ ਪੇਜ ਤੇ ਚੀਫ ਮਿਨਿਸਟਰ ਸਾਹਿਬ ਦੀ ਪੂਰੀ ਐਡ ਆਉਣ ਡਈ ਆ, ਕੋਈ ਉੱਥੇ ਤਾਮਿਲਨਾਡੂ ਚ ਆ ਰਹੀ ਆ, ਕੋਈ ਦਿੱਲੀ ਚ ਆ ਰਹੀ ਆ, ਪੰਜਾਬ ਦਾ ਪੈਸਾ ਉੱਧਰ ਜਾ ਰਿਹਾ। ਪਰ ਜਦੋਂ ਚੀਫ ਮਿਨਿਸਟਰ ਸੁੱਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਲੋੜ ਆ ਕੰਮ ਕਰਨ ਦੀ?
ਕਰੰਟ 'ਚ ਕੀ ਹੋਣਾ ਚਾਹੀਦਾ ਹੈ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ?
ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਜਗਾਉਣਾ ਪਊ ਤੇ ਥੱਲੇ ਪੁਲਿਸ ਪ੍ਰਸ਼ਾਸਨ ਤਾਂ ਜਾਗਣਾ। ਜੇ ਤੁਹਾਡਾ ਉੱਤੇ ਐਡਮਿਨਿਸਟ੍ਰੇਟਰ ਹੀ ਸੁੱਤਾ, ਜੇ ਕਲਾਸ ਦਾ ਟੀਚਰ ਹੀ ਸੁੱਤਾ ਤੇ ਬੱਚੇ ਕਿੱਦਾਂ ਪੜ੍ਹਨਗੇ? ਜੇ ਟਿਊਟਰ ਹੀ ਸੁੱਤਾ ਤੇ ਟਿਊਸ਼ਨ ਕੌਣ ਪੜ੍ਹਾਊਗਾ? ਜੇ ਮੁੱਖ ਮੰਤਰੀ ਸੁੱਤਾ ਤੇ ਮੈਂ ਪੁਲਿਸ ਵਾਲਿਆਂ ਨੂੰ ਕੀ ਕਵਾਂ? ਜਦੋਂ ਮੁੱਖ ਮੰਤਰੀ ਨੂੰ ਫਿਕਰ ਹੀ ਕੋਈ ਨਹੀਂ ਪੰਜਾਬ ਦਾ, ਗ੍ਰਨੇਡ ਦੇ ਹਮਲੇ ਹੋ ਰਹੇ ਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗ ਰਹੇ ਆ, ਘਰਾਂ ਤੇ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਆ, ਤੇ ਫਿਰ ਇਹ ਪੁਲਿਸ ਵਾਲੇ ਵਿਚਾਰੇ ਕੀ ਕਰਨ? ਇਹਨਾਂ ਨੇ ਆਪਣੇ ਐਡਮਿਨਿਸਟ੍ਰੇਟਰ ਦੇ ਸਿਰ ਤੇ ਖਲੋ ਕੇ ਮਗਰ ਬੈਕਬੋਨ ਤੇ ਉੱਤੇ ਕੰਮ ਕਰਨਾ ਹੁੰਦਾ, ਤੇ ਜਦੋਂ ਸਾਡਾ ਐਡਮਿਨਿਸਟ੍ਰੇਟਰ ਹੀ ਹੈ ਨਹੀਂ, ਉਹ ਮੌਜਾਂ ਕਰ ਰਿਹਾ, ਤੇ ਫਿਰ ਇਹ ਵਿਚਾਰੇ ਕੀ ਕਰਨ? ਇਹ ਵੀ ਮੌਜਾਂ ਹੀ ਕਰਨਗੇ, ਇਹ ਵੀ ਮੌਜਾਂ ਕਰ ਰਹੇ ਆ। ਤੇ ਸ਼ਹਿਰ ਵਾਲੇ ਸਾਡੇ ਲੋਕ ਜਿਹੜੇ ਉਹ ਤੰਗ ਬੈਠੇ ਆ। ਮੈਂ ਜਦੋਂ ਸਰਕਾਰ 'ਚ ਸੀਗਾ, ਮੈਂ ਸ਼ਾਮ ਨੂੰ 4 ਵਜੇ ਨਿਕਲਦਾ ਹੁੰਦਾ ਸੀ ਮੋਟਰਸਾਈਕਲ ਤੇ, ਗੱਡੀ ਤੇ, ਤੁਸੀਂ ਸਾਰਿਆਂ ਨੂੰ ਪਤਾ। ਮੈਂ 2-2, 3-3 ਘੰਟੇ ਸ਼ਹਿਰ ਦੀਆਂ ਰੋਡਸ ਤੇ ਰਹਿੰਦਾ ਸੀ। ਐਸਐਚਓ, ਡੀਐਸਪੀ ਨੂੰ ਸੱਦਦਾ ਸੀ ਵੀ ਇੱਥੇ ਗੁੰਡਾਗਰਦੀ ਹੋ ਰਹੀ ਆ, ਇੱਥੇ ਬੋਨਟ ਤੇ ਰੱਖ ਕੇ ਕੋਈ ਸ਼ਰਾਬ ਪੀ ਰਿਹਾ, ਇੱਥੇ ਫਲਾਣਾ ਕੰਮ ਹੋ ਰਿਹਾ। ਐ 15 ਮਿੰਟ 'ਚ ਸ਼ਹਿਰ ਦਰੁਸਤ ਹੁੰਦਾ ਸੀਗਾ। ਕਿਉਂ ਕਰਦਾ ਸੀ ਮੈਂ? ਮੇਰੀ ਤੇ ਨਹੀਂ ਦੁਕਾਨ ਸ਼ਹਿਰ 'ਚ, ਮੇਰਾ ਕਾਰੋਬਾਰ ਤੇ ਨਹੀਂ, ਮੇਰੇ ਭਰਾਵਾਂ ਦਾ ਕਾਰੋਬਾਰ ਆ, ਮੇਰੇ ਦੁਕਾਨਦਾਰ ਭਰਾਵਾਂ ਦਾ ਕਾਰੋਬਾਰ ਆ। ਮੈਂ ਉਹ ਜੇ ਸਾਡੇ ਦੁਕਾਨਦਾਰ ਭਰਾ ਸ਼ਾਮ ਨੂੰ ਵੱਟ ਕੇ ਕੁਛ ਨਹੀਂ ਜਾਣਗੇ ਤੇ ਆਪਣੇ ਸ਼ਹਿਰ ਦੀ ਇਕਨੋਮੀ ਵੀ ਡਾਊਨ ਜਾਊ, ਉਹਨਾਂ ਦਾ ਪਰਿਵਾਰ ਵੀ ਵਿਚਾਰਾ ਡਿਸਟਰਬ ਹੋਊਗਾ। ਪਰ ਕੋਈ ਜੂੰ ਹੀ ਨਹੀਂ ਸਰਕਦੀ ਯਾਰ ਕਿਸੇ ਪ੍ਰਸ਼ਾਸਨ ਵਾਲੇ ਤੇ। ਕੰਮ ਹੀ ਇੱਕੋ, ਪਾੜੇ ਨਾਲ ਪੰਗਾ ਲੈ ਲਓ, ਪਾੜੇ ਨਾਲ ਪੰਗਾ ਲੈ ਲਓ, ਬਸ ਇਹੋ ਰਹਿ ਗਿਆ ਵੀ ਉਹ ਜਿਹਨੇ ਲੈਣਾ ਉਹਨੂੰ ਕਹੋ ਲੈ ਮੇਰੇ ਨਾਲ ਪੰਗਾ, ਤੁਸੀਂ ਐਵੇਂ ਵਿੱਚ ਖਾਮਖਾਹ ਮੈਂ ਤੇਰਾ ਮਹਿਮਾਨ ਹੈਂ। ਜਿੱਦਣ ਪੰਗਾ ਲੈਣਾ ਉਹ ਮੇਰੇ ਨਾਲ ਲਈ ਜਾਵੇ, ਉਹ ਤੇ ਲੈਣ ਡਿਆ, ਉਹਦੇ ਕੋਈ ਗੱਲ ਨਹੀਂ ਬਣਦੀ। ਮੇਰਾ 1 ਘੰਟਾ ਨਹੀਂ ਚੱਲਣਾ ਇਹਨੇ, ਇਹ ਤੇ ਇਦਾਂ ਹੀ ਚੱਲਣਾ ਫਿਰ ਜਿੱਦਾਂ ਚੱਲੇਗਾ।
ਐਡਮਿਨਿਸਟ੍ਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਐਡਮਿਨਿਸਟ੍ਰੇਟਰ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਜ਼ੋਰ ਤੁਸੀਂ ਪਾੜੇ ਤੇ ਲਾਉਂਦੇ, ਇੰਨਾ ਜ਼ੋਰ ਕਿਤੇ ਟ੍ਰੈਫਿਕ ਤੇ ਲਾਓ, ਇੰਨਾ ਜ਼ੋਰ ਕਿਤੇ ਤੁਸੀਂ ਕਾਰੋਬਾਰ ਦਰੁਸਤ ਕਰਨ ਤੇ ਲੋਕਾਂ ਤੇ ਲਾਓ, ਲੋਕਾਂ ਦੇ ਕੰਮਾਂ ਤੇ ਲਾਓ, ਪਾੜੇ ਤੇ ਇੰਨਾ ਸਮਾਂ ਬਰਬਾਦ ਨਾ ਕਰੋ। ਮੈਂ ਵੀ ਐਡਾ ਵਿਹਲਾ ਨਹੀਂ ਵੀ ਰੋਜ਼ ਤੁਹਾਡੇ ਕਰਕੇ ਲਾਈਵ ਹੋਵਾਂ, ਰੋਜ਼ ਤੁਹਾਡੇ ਕਰਕੇ ਪੰਗਾ ਲਈ ਜਾਵਾਂ। ਹੁਣ ਤੇ ਮੈਨੂੰ ਵੀ ਸ਼ਰਮ ਆਉਣ ਲੱਗ ਗਈ, ਮਖੌਲ ਜਿਹਾ ਲੱਗਦਾ ਵੀ ਰੋਜ਼ ਹੀ ਪਾੜਾ ਹੀ ਦਿਖਦਾ ਤੁਹਾਨੂੰ। ਹਾਂ ਠੀਕ ਹੈ, ਇਸ ਗੱਲ 'ਚ ਉਹ ਕੀ ਕਹਿੰਦੇ ਹੁੰਦੇ ਆ, ਮੁਰਦਿਆਂ ਨੂੰ ਤੇ ਕੋਈ ਪੁੱਛਦਾ ਨਹੀਂ, ਜਿਹ 'ਚ ਜਾਨ ਹੋਏ ਨਾ ਉਹਨੂੰ ਹੀ ਪੁੱਛਦੇ ਆ। ਤੇ ਸਾਡੇ 'ਚ ਲੋਕਾਂ ਦੀ ਜਾਨ ਆ ਮੇਰੇ ਪਿੱਛੇ ਆ। ਕੋਈ ਇੰਚ ਜਗ੍ਹਾ ਛਡਾ ਕੇ ਦੱਸੇ ਕੋਈ ਲੀਡਰ ਕਿਸੇ ਸ਼ਹਿਰ ਦਾ, ਜਾਂ ਮੈਂ ਇਹਨਾਂ ਨੂੰ ਹੁਣ ਕਹਿ ਦਾਂ ਵੀ ਉਹ ਪਿੱਛੇ ਤੱਕ ਸ਼ਟਰਾਂ ਤੱਕ ਛੱਡ ਦਿਓ, ਲੈ ਮੇਰੇ ਇੱਥੋਂ ਕਹਿਣ ਤੋਂ ਪਹਿਲਾਂ ਛੱਡ ਦੇਣਗੇ। ਕਿਉਂ? ਕਿਉਂਕਿ ਮੈਂ ਪਿਆਰ ਕਮਾਇਆ ਲੋਕਾਂ ਦੇ ਨਾਲ, ਲੋਕਾਂ ਮਗਰ ਜਾਨ ਦਈਦੀ ਆ। ਇਹਦੇ ਵਾਂਗੂ ਨੂੰ ਵੀ 16 ਨੰਬਰ ਵਾਰਡ ਵੀ ਹਾਰ ਗਏ ਤੇ ਹੁਣ ਕਹਿੰਦਾ ਮੈਨੂੰ 16 ਨੰਬਰ ਵੀ ਹਰਾਤੀ, ਮੈਂ ਕਿਹੜਾ ਗਾਂਹ ਲੜਨਾ, ਮੈਨੂੰ ਕਿਹੜੀਆਂ ਵੋਟਾਂ ਪੈਣੀਆਂ। ਰਹਿਣਾ ਤੇ ਤੂੰ ਪਤੰਦਰਾ ਇਸੇ ਸ਼ਹਿਰ 'ਚ ਹੀ ਆ, ਵੋਟਾਂ ਨਹੀਂ ਲੈਣੀਆਂ ਜਾਂ ਇਲੈਕਸ਼ਨ ਨਹੀਂ ਲੜਨੀ, ਰਹਿਣਾ ਤੇ ਇੱਥੇ ਹੀ ਆ। ਇਹਨਾਂ ਲੋਕਾਂ ਨੇ ਮੁੱਕੀਆਂ ਮਾਰ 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 ਦੇਣਾ ਮੁੜ।